ਸਾਡੇ NRIਆਂ ਨੇ ਉਹ ਮਸਾਜ ਵਾਲੀਆਂ ਮਸ਼ੀਨਾਂ ਵੀ ਰੱਖਤੀਆਂ ਉੱਥੇ, ਜੇ ਕਿਸੇ ਨੂੰ ਥਕਾਵਟ ਹੋ ਜਾਂਦੀ ਹੈ। ਜਿਹੜੇ ਹਰਿਆਣਵੀ ਕਲਾਕਾਰ ਹੈ, ਉਹਨਾਂ ਨੇ ਆਪਣੇ ਖਾੜੇ ਲਾਤੇ ਉੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰਸੇਵਾ ਦੁਧਾਲ ਲੋਹ ਲੰਗਰ ਸਾਹਿਬ ਵੱਲੋਂ 3 ਮਹੀਨਿਆਂ ਤੋਂ ਲੰਗਰ ਚੱਲ ਰਿਹਾ ਹੈ।
ਸਾਡੇ ਵਾਲੇ ਪੰਜਾਬੀਆਂ ਨੇ ਮਿੰਨੀ ਸਿਨੇਮੇ ਲਾਤੇ ਉੱਥੇ, ਮਿੰਨੀ ਸਿਨੇਮੇ।
ਪੰਥ ਰਤਨ ਬਾਬਾ ਹਰਬੰਸ ਸਿੰਘ ਜੀ, ਬਾਬਾ ਫੌਜਾ ਸਿੰਘ ਜੀ, ਬਹਿਰ ਸਾਹਿਬ ਵਾਲੇ ਬਾਬਾ ਕਾਬਲ ਸਿੰਘ ਜੀ, ਜਥੇਦਾਰ ਹੀਰਾ ਸਿੰਘ ਦਤਾਲ, ਕੋਲ ਵਾਲੇ ਬਾਬਾ ਸਾਡਾ ਪੂਰਾ ਸੰਯੋਗ ਦੇ ਰਹੇ ਨੇ।
ਤਿੰਨ ਚੀਜ਼ਾਂ ਬੰਦੇ ਦੀ ਜ਼ਿੰਦਗੀ ਦੇ ਵਿੱਚ ਮੁੱਖ ਹੁੰਦੀਆਂ ਨੇ: ਖਾਣਾ, ਪੀਣਾ, ਰਹਿਣਾ ਤੇ ਮਨੋਰੰਜਨ। ਤਿੰਨੋਂ ਹੀ ਚੀਜ਼ਾਂ ਉੱਥੇ ਵਾਧੂ ਨੇ,
ਬਾਬਾ ਬੂਟਾ ਸਿੰਘ ਜੀ 3 ਮਹੀਨਿਆਂ ਤੋਂ ਵੀ ਸਾਡੇ ਨਾਲ ਪੂਰਾ ਕੰਧੇ ਨਾਲ ਕੰਧਾ ਮਿਲਾ ਕੇ ਚੱਲ ਰਹੇ ਨੇ ਜੀ।
ਕਿਉਂਕਿ ਉੱਥੇ ਹਰ ਰੋਜ਼ ਹੀ ਦੇਖਦੇ ਆਪਾਂ, ਜੇ ਟਰਾਲੀ ਦੇ ਵਿੱਚ 25 ਜਣੇ ਜਾਂਦੇ ਤਾਂ ਮੁੜ ਕੇ 10 ਹੀ ਆਉਂਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਕਾਰ 'ਚ 5 ਜਣੇ ਜਾਂਦੇ ਆ, ਮੁੜ ਕੇ ਇਕੱਲਾ ਡਰਾਈਵਰ ਹੀ ਆਉਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਧੰਨਵਾਦ ਕਰਦਾ ਹਾਂ ਤੁਹਾਡਾ PSD number 1 Channel ਦਾ, ਜਿਨ੍ਹਾਂ ਨੇ ਆ ਕੇ ਸਾਡੇ ਨਾਲ ਸੰਪਰਕ ਕੀਤਾ ਅਤੇ ਦੁਨੀਆ ਤੱਕ ਸਾਡੀ ਆਵਾਜ਼ ਪਹੁੰਚਾਉਣ ਦਾ ਉਦਮ ਕੀਤਾ।
ਕਾਜੂਆਂ ਦੇ ਲੰਗਰ, ਬਦਾਮਾਂ ਦੇ ਲੰਗਰ, ਖੋਆ, barfi. ਕੱਲ ਸਾਡੇ ਸੰਗਰੂਰ ਦੇ ਮੁਸਲਮਾਨ ਭਰਾ ਸੀ, ਉਹਨਾਂ ਨੇ ਕਹਿੰਦੇ ਐਲਾਨ ਕੀਤਾ ਵੀ ਜਿੰਨੀ ਵੀ ਸਬਜ਼ੀ ਚਾਹੀਦੀ ਹੈ ਕਿਸਾਨ ਭਰਾਵਾਂ ਨੂੰ ਦਿੱਲੀ ਲਿਜਾਣ ਵਾਸਤੇ, ਬਿਲਕੁਲ ਫ੍ਰੀ ਲੈ ਕੇ ਜਾਓ।
ਇਹ ਜੋ ਲੰਗਰ ਚੱਲ ਰਿਹਾ ਹੈ, ਗੁਰੂਆਂ ਦੀ ਮਿਹਰ ਸਦਕਾ ਅਤੇ ਨਾਲ ਬਾਬਿਆਂ ਦਾ ਸੰਯੋਗ, ਬਹੁਤ ਵਧੀਆ ਸੰਯੋਗ ਮਿਲ ਰਿਹਾ ਸਾਨੂੰ ਪਿੰਡਾਂ ਦੇ ਵਿੱਚੋਂ, ਸਾਡੇ ਭਗਵੰਤੇ ਸੱਜਣਾ ਦਾ ਤੇ ਕਿਸਾਨਾਂ ਦਾ, ਕੁੱਲ ਮਿਲਾ ਕੇ ਸਾਰੀਆਂ ਬਰਾਦਰੀਆਂ ਦਾ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਹੈ, ਜਿਸ ਸਹਿਯੋਗ ਨਾਲ ਅਸੀਂ ਇਹ ਲੰਗਰ ਸੰਗਤਾਂ ਨੂੰ ਛਕਾਉਂਦੇ ਹਾਂ ਜੋ ਦਿੱਲੀ ਵੱਲ ਨੂੰ ਕੂਚ ਕਰ ਰਹੀਆਂ ਹਨ।
ਕੋਈ ਐਸੀ ਚੀਜ਼ ਨਹੀਂ ਹੈਗੀ ਜਿਹਦਾ ਉੱਥੇ ਲੰਗਰ ਨਾ ਹੋਵੇ। ਲੈ ਕੇ ਕੋਲਗੇਟ, ਟੂਥ ਬਰਸ਼, ਬੂਟ, ਜਰਾਬਾਂ, ਚੱਪਲਾਂ, ਕੰਬਲ, ਰਜਾਈਆਂ, ਗੱਦੇ, ਬੈੱਡ ਤੇ ਕੰਬਲ, ਦਵਾਈਆਂ, ਹਰ ਚੀਜ਼ ਦੀ ਸੁਵਿਧਾ ਉੱਥੇ ਹੈ।
ਮੋਦੀ ਸਰਕਾਰ ਤੇ ਜੋ ਕਾਲੇ ਕਾਨੂੰਨ ਥੋਪੇ ਨੇ, ਉਹਨਾਂ ਨੂੰ ਵਾਪਸ ਕਰਾਉਣ ਲਈ ਇਹ ਸੰਗਤਾਂ ਦਿੱਲੀ ਵੱਲ ਜਾਂਦੀਆਂ ਨੇ।
ਪਰ ਜਿਸ ਹਿਸਾਬ ਨਾਲ ਆਪਾਂ ਹੁਣ ਚੱਲ ਰਹੇ ਹਾਂ, ਸਾਡੇ ਜਿਹੜੇ ਨੌਜਵਾਨ ਆਗੂ ਨੇ, ਜਿਹੜੇ ਸਾਡੇ ਮੋਢੀ ਨੇ, ਉਹ ਆਪਣੇ ਬੜੀ ਵਿਉਂਤਬੰਦੀ ਦੇ ਨਾਲ ਚੱਲ ਰਹੇ ਆ।
ਅਸੀਂ ਇਹਨਾਂ ਦਾ ਲੰਗਰ ਦਾ ਪ੍ਰਬੰਧ ਉਚੇਚੇ ਤੌਰ ਤੇ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਉਹਨਾਂ ਦੇ ਪਿੱਛੇ ਇਸੇ ਤਰ੍ਹਾਂ ਹੀ ਚੱਲਣਾ ਹੈ। ਜਿਵੇਂ ਹੁਣ ਆਹ ਤਿੰਨ ਚਾਰ ਪਿੰਡਾਂ ਦੇ ਵਿੱਚ ਸ਼ਰਾਰਤੀ ਅਨਸਰਾਂ ਨੇ ਕੰਮ ਕੀਤਾ, ਇਹ ਹੋਰ ਵੀ ਆਪਾਂ ਨੂੰ ਸੁਚੇਤ ਹੋਣ ਦੀ ਲੋੜ ਹੈ। ਰਾਤ ਨੂੰ ਪੰਜ ਚਾਰ ਮੁੰਡੇ ਪਿੰਡ ਦੇ ਵਿੱਚ ਜਾਗਦੇ ਰਹਿ ਕੇ, ਉਹ ਵੀ ਆਪਾਂ ਜ਼ਰੂਰ ਜਰਾ ਧਿਆਨ ਰੱਖੀਏ, ਕਿਉਂਕਿ ਉੱਥੇ ਜਿਹੜੇ ਉਹਨਾਂ ਦੇ ਸ਼ਰਾਰਤੀ ਅਨਸਰ ਨੇ, ਉਹ ਮੁਫਤ ਦੇ ਵਿੱਚ, ਫ੍ਰੀ ਦੇ ਵਿੱਚ ਸ਼ਰਾਬ ਵੀ ਵਰਤਾ ਰਹੇ ਆ ਕਿ ਨੌਜਵਾਨ ਭੜਕਣ।
ਲੰਗਰ ਦਾ ਸਾਹਿਬ।
ਨੌਜਵਾਨਾਂ ਨੂੰ ਭੜਕਾਉਣ ਵਾਸਤੇ ਅੱਧੀ ਅੱਧੀ ਰਾਤ ਨੂੰ ਕੁੜੀਆਂ ਇੰਟਰਵਿਊ ਲੈਣ ਆਉਂਦੀਆਂ ਨੇ ਕੈਮਰੇ ਲੈ ਕੇ, ਮੋਬਾਈਲ ਲੈ ਕੇ। ਕਈ ਮੁੰਡੇ ਤੇ ਕਈ ਕੁੜੀਆਂ।
Subscribe to my channel. And also press